BJP 'ਚ ਵੱਡੇ ਬਦਲਾਅ ਦੀ ਚਰਚਾ ਨੇ ਫਿਰ ਫੜਿਆ ਜ਼ੋਰ। ਪੀਐਮ ਨਰਿੰਦਰ ਮੋਦੀ ਨੂੰ ਮਿਲੇ Sunil Jakharr, ਰਾਜ ਦੇ ਸਿਆਸੀ ਹਾਲਾਤਾਂ ਬਾਰੇ ਵੀ ਹੋਈ ਚਰਚਾ। ਹੁਣ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਨ ਤੋਂ ਬਾਅਦ Sunil Jakharr ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਪੰਜਾਬ ਦੇ ਵਿੱਚ, ਜੋ ਕਿ ਅਮਿਤ ਸ਼ਾਹ ਨਾਲ ਵੀ ਮੁਲਾਕਾਤ ਤੇ Sunil Jakharr ਨੇ ਨਰਿੰਦਰ ਮੋਦੀ ਨਾਲ ਵੀ ਮੁਲਾਕਾਤ ਕੀਤੀ ਹੈ। ਕਿਸ ਵਿਸ਼ੇ ਤੇ ਮੁਲਾਕਾਤ ਹੋਈ ਹੈ ਔਰ ਕਿਉਂ ਅਚਨਚੇਤ Sunil Jakharr Narendra Modi ਨੂੰ ਮਿਲਣ ਵਾਸਤੇ ਪਹੁੰਚੇ ਨੇ, ਸਾਰੀ ਚਰਚਾ ਕਰਾਂਗੇ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਰਤੀ ਜਨਤਾ ਪਾਰਟੀ BJP ਵਿੱਚ ਬਦਲਾਅ ਦੀਆਂ ਚਰਚਾਵਾਂ ਤੇਜ਼ ਹੋਈਆਂ ਹੋਈਆਂ ਹਨ ਕਿ ਕੇਂਦਰੀ ਲੀਡਰਸ਼ਿਪ ਪੰਜਾਬ ਵਿੱਚ ਬਦਲਾਅ ਕਰਨਾ ਚਾਹੁੰਦੀ ਏ, ਜੋ ਪੰਜਾਬ ਦੇ ਸੂਬਾ ਪ੍ਰਧਾਨ ਨੇ ਉਹਨਾਂ ਨੂੰ ਬਦਲਣਾ ਚਾਹੁੰਦੀ ਏ। ਉਹ ਸੂਬਾ ਪ੍ਰਧਾਨ ਹੋਰ ਬਣਾਉਣ ਵਾਸਤੇ ਹਰ ਰੋਜ਼ ਸੋਸ਼ਲ ਮੀਡੀਆ 'ਤੇ ਔਰ ਲੀਡਰਾਂ ਦੇ ਮੂੰਹ ਤੋਂ ਇਹ ਜਿਹੜੀਆਂ ਆਵਾਜ਼ਾਂ ਆਉਂਦੀਆਂ ਨੇ, ਜਿਸ ਨੂੰ ਲੈ ਕੇ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ Sunil Jakharr ਨੂੰ ਸੁਨੇਹਾ ਮਿਲਦਾ ਹੈ ਔਰ Sunil Jakharr ਵੀਰਵਾਰ ਹੀ ਦਿੱਲੀ ਪਹੁੰਚ ਜਾਂਦੇ ਨੇ। ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ ਆਫਿਸ ਦੇ ਵਿੱਚ Sunil Jakharr ਦੀ ਮੁਲਾਕਾਤ ਹੁੰਦੀ ਏ। ਲਗਭਗ ਪੰਦਰਾਂ ਮਿੰਟ ਜਿਹੜੀ ਇਹ ਗੱਲਬਾਤ ਹੁੰਦੀ ਏ, ਉਸ ਦੇ ਵਿੱਚ ਪੰਜਾਬ ਦੇ ਸਿਆਸੀ ਹਾਲਾਤਾਂ ਬਾਰੇ ਚਰਚਾ ਹੁੰਦੀ ਏ। ਸੋ ਇਸ ਮੀਟਿੰਗ ਲਈ ਜਾਖੜ ਨੂੰ ਸਪੈਸ਼ਲ ਜਿਹੜਾ ਸੁਨੇਹਾ ਆਇਆ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ। ਸੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ Sunil Jakharr ਦੀ ਪਿੱਠ ਵੀ ਥਾਪੜ ਦਿੱਤੀ ਏ। ਪਿੱਠ ਥਾਪੜਦਿਆਂ ਪ੍ਰਧਾਨ ਮੰਤਰੀ ਨੇ Sunil Jakharr ਨੂੰ ਕਿਹਾ ਕਿ ਤੁਸੀਂ ਲਗਾਤਾਰ ਕੰਮ ਕਰੋ, ਪੰਜਾਬ ਦੇ ਵਿੱਚ BJP ਦੇ ਪ੍ਰਧਾਨ ਤੁਸੀਂ ਹੀ ਰਹੋਗੇ। ਸੋ ਦਿੱਲੀ ਵਿੱਚ ਪਾਰਟੀ ਵਿੱਚ ਹੋਈ ਮੀਟਿੰਗ ਦੇ ਵਿੱਚ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਪ੍ਰਦਰਸ਼ਨ ਦੀ ਸ਼ਲਾਘਾ ਵੀ ਕੀਤੀ, ਜੋ ਲੋਕ ਸਭਾ ਚੋਣਾਂ ਦੇ ਵਿੱਚ BJP ਨੇ ਪ੍ਰਦਰਸ਼ਨ ਕੀਤਾ ਹੈ, ਅਠਾਰਾਂ ਫੀਸਦੀ ਵੋਟਾਂ ਲਈਆਂ ਨੇ, ਉਹਨਾਂ ਦੀ ਸ਼ਲਾਘਾ ਕੀਤੀ। ਔਰ ਜਾਖੜ ਸਾਹਿਬ ਨੂੰ ਲੋਕ ਸਭਾ ਚੋਣਾਂ ਤੋਂ ਬਾਅਦ ਪਹਿਲੀ ਵਾਰ ਮੁਲਾਕਾਤ ਹੋਈ ਔਰ ਥਾਪੜਾ ਦਿੱਤੀ ਹੈ ਜਾਖੜ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਸੋ ਜਾਖੜ ਦੀ ਪ੍ਰਧਾਨ ਮੰਤਰੀ ਨਾਲ ਹੋਈ ਮੀਟਿੰਗ ਨੂੰ ਇਸ ਲਈ ਵੀ ਸਿਆਸੀ ਨਜ਼ਰੀਏ ਤੋਂ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਪੰਜਾਬ ਭਾਜਪਾ ਵਿੱਚ ਇੱਕ ਵਰਗ ਜਿਹੜਾ ਪਾਰਟੀ ਹਾਈ ਕਮਾਂਡ ਵਿੱਚ ਬਦਲਾਅ ਦੀ ਮੰਗ ਕਰ ਰਿਹਾ ਹੈ। ਲੋਕ ਸਭਾ ਚੋਣਾਂ ਵਿੱਚ ਭਾਜਪਾ ਨੇ ਭਾਵੇਂ ਅਠਾਰਾਂ ਪੁਆਇੰਟ ਸਤਵੰਜਾ ਫੀਸਦੀ ਵੋਟ ਹਾਸਲ ਕੀਤੇ ਨੇ, ਪਰ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਭਾਜਪਾ ਦਾ ਵਿਰੋਧ ਹੋ ਰਿਹਾ ਸੀ, ਫਿਰ ਵੀ ਵੱਡੇ ਪੱਧਰ ਤੇ ਸ਼ਹਿਰੀ ਔਰ ਦਿਹਾਤੀ ਖੇਤਰਾਂ ਦੇ ਵਿੱਚੋਂ ਭਾਜਪਾ ਨੇ ਵੋਟ ਲਿੱਤੀ ਹੈ ਔਰ ਘੱਟੋ ਘੱਟ ਚਾਰ ਪੰਜ ਐਸੇ ਹਲਕੇ ਸੀ ਜਿੱਥੋਂ ਬਿਲਕੁਲ ਦੋ ਦੋ ਹਜ਼ਾਰ, ਤਿੰਨ ਤਿੰਨ ਹਜ਼ਾਰ ਨਾਲ ਉਮੀਦਵਾਰ ਲੋਕ ਸਭਾ ਦੇ ਚੋਣਾਂ ਹਾਰੇ ਨੇ। ਲੇਕਿਨ ਇਸ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਖੁਸ਼ ਹੈ Sunil Jakharr ਦੀ ਪ੍ਰਧਾਨਗੀ ਨੂੰ ਲੈ ਕੇ। ਸੋ ਉਦੋਂ ਤੋਂ ਪਾਰਟੀ ਦੇ ਪੁਰਾਣੇ ਨੇਤਾ ਜਿਹੜੇ ਨੇ ਉਹ ਭਾਜਪਾ ਕਾਡਰ ਦੇ ਕਿਸੇ ਨੇਤਾ ਨੂੰ ਸੂਬਾ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪਣ ਦੀ ਮੰਗ ਵੀ ਕਰ ਰਹੇ ਨੇ। ਜਿਹੜੇ ਟਕਸਾਲੀ ਨੇ ਉਹ Sunil Jakharr ਨੂੰ ਹਟਾਉਣ ਦੀ ਮੰਗ ਕਰ ਰਹੇ ਨੇ, ਲੇਕਿਨ ਹਾਈ ਕਮਾਂਡ ਨਰਿੰਦਰ ਮੋਦੀ ਤੇ ਅਮਿਤ ਸ਼ਾਹ Sunil Jakharr ਨੂੰ ਹੁਣ ਨਹੀਂ ਬਦਲਣਗੇ, Sunil Jakharr ਹੀ B J P ਦੇ ਸੂਬਾ ਪ੍ਰਧਾਨ ਰਹਿਣਗੇ। ਸੋ ਦੱਸਣਯੋਗ ਹੈ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ Sunil Jakharr ਨੇ ਕਾਂਗਰਸ ਨੂੰ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਸੀ। ਸਾਰੀ ਜ਼ਿੰਦਗੀ ਉਹ ਕਾਂਗਰਸ ਵਿੱਚ ਰਹੇ ਨੇ ਔਰ ਉਹਨਾਂ ਦੇ ਪੁਰਖੇ ਜੋ ਕਿ ਬਲਰਾਮ ਜਾਖੜ, ਸੱਜਣ ਕੁਮਾਰ ਜਾਖੜ, ਇਹ ਸਾਰੇ ਹੀ ਕਾਂਗਰਸ ਵਿੱਚ ਰਹਿ ਕੇ ਇਹਨਾਂ ਨੇ ਵੱਡੇ ਅਹੁਦਿਆਂ 'ਤੇ ਰਹੇ। Sunil Jakharr ਵੀ ਪੰਜਾਬ ਦੇ ਪ੍ਰਧਾਨ ਰਹੇ। ਸੋ Sunil Jakharr ਹੁਣ ਜਦੋਂ ਭਾਜਪਾ 'ਚ ਗਏ ਨੇ ਤਾਂ ਭਾਜਪਾ ਵਿੱਚ ਹੀ ਹੁਣ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਬਤੀਤ ਕਰਨਗੇ। ਸੋ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀ ਉਹਨਾਂ ਨੂੰ ਭਾਜਪਾ ਦੀ ਕਮਾਨ ਸੌਂਪੀ ਸੀ ਔਰ ਉਹਨਾਂ ਨੇ ਕੱਲ੍ਹ ਫਿਰ ਥਾਪੜਾ ਦੇ ਦਿੱਤੀ ਹੈ ਕਿ ਜਾਖੜ ਸਾਹਿਬ, ਤੁਸੀਂ ਜੋ ਕਿ ਜੋ ਮਰਜ਼ੀ ਅਫਵਾਹਾਂ ਫੈਲੀ ਜਾਣ, ਤੁਸੀਂ ਪੰਜਾਬ ਦੇ ਪ੍ਰਧਾਨ ਰਹੋਗੇ ਔਰ ਕੰਮ ਕਰੋ ਲਗਾਤਾਰ ਪੰਜਾਬ ਦੇ ਵਿੱਚ। ਔਰ ਇੱਕ ਹੋਰ ਵੱਡੀ ਗੱਲ ਕਹਿ ਦਿੱਤੀ ਹੈ ਅਮਿਤ ਸ਼ਾਹ, ਨਰਿੰਦਰ ਮੋਦੀ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦਿਹਾਤੀ ਖੇਤਰਾਂ ਦੇ ਵਿੱਚ B J P ਦੀ ਪਕੜ ਮਜ਼ਬੂਤ ਕਰੋ, ਦਿਹਾਤੀ ਖੇਤਰਾਂ ਦੇ ਵਿੱਚ B J P ਮਜ਼ਬੂਤ ਹੋਵੇ ਔਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਉਹ ਤੁਹਾਡੇ ਚਿਹਰੇ ਦੇ ਉੱਪਰ ਲੜੀਆਂ ਜਾਣਗੀਆਂ। Sunil Jakharr ਨੂੰ ਹੀ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਐਲਾਨ ਵੀ ਦਿੱਤਾ ਗਿਆ ਹੈ। Sunil Jakharr ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਜਿਹੜਾ ਕਿ ਥਾਪੜਾ ਮਿਲ ਗਈ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਔਰ ਨਰਿੰਦਰ ਮੋਦੀ ਵੱਲੋਂ। ਹੁਣ Sunil Jakharr ਜਿਹੜੇ ਨੇ ਦਿਨ ਰਾਤ ਇੱਕ ਕਰਨਗੇ। ਸੋ ਸੂਤਰ ਦੱਸਦੇ ਨੇ ਕਿ ਜਾਖੜ ਪਾਰਟੀ 'ਚ ਪੰਜਾਬ ਨੂੰ ਲੈ ਕੇ ਸਪਸ਼ਟ ਨੀਤੀ ਚਾਹੁੰਦੇ ਸਨ, ਉਹੀ ਕਾਰਨ ਹੈ, ਇਸੇ ਕਾਰਨ ਉਹ ਕੇਂਦਰੀ ਗ੍ਰਹਿ ਮੰਤਰੀ ਤੇ ਅਮਿਤ ਸ਼ਾਹ ਨੂੰ ਮਿਲੇ ਨੇ, ਜਿਸ ਦੇ ਬਾਅਦ ਹੁਣ ਪ੍ਰਧਾਨ ਮੰਤਰੀ ਦਫ਼ਤਰ ਤੋਂ ਉਹਨਾਂ ਨੂੰ ਜਿਹੜੀ ਥਾਪੜਾ ਮਿਲ ਗਈ ਹੈ। ਪੰਜਾਬ ਵਿੱਚ ਪਾਰਟੀ ਲਈ ਚਿੰਤਾ ਦਾ ਵਿਸ਼ਾ ਇਹ ਹੈ ਕਿ ਕਿਸਾਨ ਸੰਗਠਨ ਹਾਲੇ ਵੀ ਸ਼ੰਭੂ ਤੇ ਖਨੌਰੀ ਦੇ ਹੱਦਾਂ 'ਤੇ ਬੈਠੇ ਨੇ। ਇਸ ਨੂੰ ਲੈ ਕੇ ਵੀ ਜਿਹੜੀ ਚਰਚਾ ਹੋਈ ਹੈ, ਪ੍ਰਧਾਨ ਮੰਤਰੀ ਨੇ ਸਪੈਸ਼ਲ ਨਰਿੰਦਰ ਮੋਦੀ ਨੂੰ ਇਹ ਗੱਲ ਕਹੀ ਹੈ Sunil Jakharr ਨੂੰ ਕਿ ਉਹ ਪੰਜਾਬ ਦੇ ਵੱਡੇ ਫੈਸਲੇ ਲੈਣ ਦੇ ਬਾਵਜੂਦ ਵੀ ਜਿਹੜਾ ਕਿ ਦਿਹਾਤੀ ਖੇਤਰਾਂ ਵਿੱਚ ਭਾਜਪਾ ਨੂੰ ਮਜ਼ਬੂਤ ਕਰਨ। ਭਾਜਪਾ ਦੇ ਨਤੀਜੇ ਜਿਹੜੇ ਨੇ ਉਹ ਆਸ ਮੁਤਾਬਕ ਦਿਹਾਤੀ ਖੇਤਰਾਂ ਵਿੱਚੋਂ ਨਹੀਂ ਆਏ। ਸੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਇਕੱਲਿਆਂ ਲੜਨਾ ਚਾਹੁੰਦੀ ਹੈ ਜਾਂ ਕਿਸੇ ਪਾਰਟੀ ਨਾਲ ਗੱਠਜੋੜ ਹੋਵੇਗਾ, ਇਸ ਬਾਰੇ ਵੀ ਉਹਨਾਂ Sunil Jakharr 'ਤੇ ਹੀ ਉੱਪਰ ਸਾਰੇ ਜ਼ਿੰਮੇਵਾਰੀ ਸੌਂਪ ਦਿੱਤੀ ਹੈ ਕਿ ਤੁਸੀਂ ਹੀ ਪੰਜਾਬ ਦੇ ਵਿੱਚ ਸਾਰੀ ਵਾਂਗਡੋਰ ਸੰਭਾਲਣੀ ਹੈ। ਭਾਰਤੀ ਜਨਤਾ ਪਾਰਟੀ ਨੇ ਆਪਣੇ ਦਮ 'ਤੇ ਚੋਣ ਲੜਨੀ ਹੈ ਜਾਂ ਕਿਸੇ ਪਾਰਟੀ ਨਾਲ ਗੱਠਜੋੜ ਕਰਕੇ ਚੋਣ ਲੜਨੀ ਹੈ, ਇਹ Sunil Jakharr ਹੀ ਤੈਅ ਕਰਨਗੇ। ਸੋ Sunil Jakharr ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ ਭਾਰਤੀ ਜਨਤਾ ਪਾਰਟੀ ਨੇ। ਹੁਣ ਭਾਰਤੀ ਜਨਤਾ ਪਾਰਟੀ ਵਿੱਚ ਬਦਲਾਅ ਜਿਹੜਾ ਸੀ ਉਹ ਨਹੀਂ ਹੋਵੇਗਾ ਔਰ Sunil Jakharr ਹੀ ਦੋ ਹਜ਼ਾਰ ਸਤਾਈ ਦਾ ਸੀ ਐਮ ਦਾ ਚਿਹਰਾ ਵੀ ਹੋਣਗੇ ਔਰ ਭਾਜਪਾ ਦੇ ਪ੍ਰਧਾਨ ਵੀ ਬਣੇ ਰਹਿਣਗੇ।